ਸੀ। ਸਾਨੂੰ ਕੋਈ ਫਰਕ ਨਹੀਂ ਪੈਂਦਾ ਲੀਡਰ ਮਰ ਵੀ ਜਾਵੇ ਤੇ ਲੋਕ ਨਹੀਂ ਮਰਨੇ ਚਾਹੀਦੇ। ਅਸੀਂ ਮੂਵ ਕਰਨਾ ਸੀ, ਆਗੂਆਂ ਨੇ ਕੀਤਾ ਕਿ ਅਸੀਂ ਅੱਗੇ ਜਾਵਾਂਗੇ, ਗਏ ਆ। ਪਹਿਲੋਂ ਫਾਇਰ ਮਾਰੇ ਆ, ਹੁਣ ਅਸੀਂ ਪੀਸਫੁਲੀ ਉਹਨਾਂ ਕੋਲੇ ਗਏ ਆ। ਦੇਖੋ, ਨਾ ਮੰਗਾਂ ਮੰਨੇ, ਸਾਨੂੰ ਜਾਣ ਤਾਂ ਜਾਵੇ ਪੀਸਫੁਲੀ। ਅਸੀਂ ਪੀਸਫੁਲੀ ਗਏ ਆ ਨਾ। ਇਹਨਾਂ ਹਲਾਤਾਂ 'ਚ ਕਾਹਦੀ ਫਿਰ ਮੀਟਿੰਗ? ਹਾਂ, ਉਹਨਾਂ ਨੂੰ ਕਿਹਾ ਤੁਹਾਡੇ ਨਾਲ ਲੜਾਈ ਨਹੀਂ ਹੈਗੀ, ਤੁਸੀਂ ਸਾਡੇ ਜਵਾਨ ਜੇ, ਸਾਨੂੰ ਅੱਗੇ ਜਾਣ ਦਿਓ। police ਦੇ ਅਫਸਰਾਂ ਨੇ ਕਿਹਾ ਵੀ ਤੁਹਾਡੇ ਤੇ ਗਰਬ ਆ, ਤੁਹਾਨੂੰ ਅਸੀਂ ਪਛਾਣ ਲਿਆ, ਤੁਸੀਂ ਪੰਧੇਰ ਤੇ ਡੱਲੇਵਾਲ ਜੇ।
ਬੰਨੇ SwaranSinghPandher ਹੁਣੀ ਆ ਗਏ, ਤਾਂ ਪੰਧੇਰ ਸਾਹਿਬ, ਕੀ ਗੱਲਬਾਤ ਹੋਈ ਆ?
ਦੇਖੋ, ਅਸੀਂ ਮੂਵ ਕਰਨਾ ਸੀ, ਅੱਗੇ ਕਿਹਾ, ਉਹਨਾਂ ਨੂੰ ਕਿਹਾ ਤੁਹਾਡੇ ਨਾਲ ਲੜਾਈ ਨਹੀਂ ਹੈਗੀ, ਤੁਸੀਂ ਸਾਡੇ ਜਵਾਨ ਜੇ, ਸਾਨੂੰ ਅੱਗੇ ਜਾਣ ਦਿਓ। ਠੀਕ ਹੈ, ਉਹ ਕਹਿ ਰਹੇ ਤੁਹਾਨੂੰ ਪਰਮਿਸ਼ਨ ਨਹੀਂ, ਚਾਰ ਚਾਰ ਬੰਦੇ ਜਾਓ, ਇਹਦੇ ਬਾਰੇ ਸਾਡੀ ਕੋਈ ਸਲਾਹ ਨਹੀਂ। ਅਸੀਂ ਮੂਵ ਕਰਨਾ ਸੀ, ਆਗੂਆਂ ਨੇ ਕੀਤਾ ਕਿ ਅਸੀਂ ਅੱਗੇ ਜਾਵਾਂਗੇ, ਗਏ ਆ। ਪਹਿਲੋਂ ਫਾਇਰ ਮਾਰੇ ਆ, ਹੁਣ ਅਸੀਂ ਪੀਸਫੁਲੀ ਉਹਨਾਂ ਕੋਲੇ ਗਏ ਆ। ਔਰ ਅਸੀਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਮੁਲਕ ਦੇ ਜਵਾਨ ਜੋ, ਤੁਹਾਡੇ ਨਾਲ ਲੜਾਈ ਨਹੀਂ ਹੈਗੀ ਸਾਡੀ, ਸਾਡੀ ਤਾਂ ਸਰਕਾਰ ਨਾਲ ਵਾ, ਇਸ ਕਰਕੇ ਸਾਨੂੰ ਅੱਗੇ ਵਧਣ ਦਿਓ। ਉਹ ਕਹਿ ਰਹੇ ਵੀ ਤੁਸੀਂ ਚਾਰ ਚਾਰ ਬੰਦੇ ਅੱਗੇ ਵਧ ਸਕਦੇ ਹੋ। ਅਸੀਂ ਕਿਹਾ ਵੀ ਇਸ ਕਿਸਮ ਦੀ ਸਾਡੀ ਸਲਾਹ ਹਲੇ ਨਹੀਂ ਹੈਗੀ, ਤਾਂ ਅਸੀਂ ਵਿਚਾਰਾਂਗੇ, ਕਿਉਂਕਿ ਸਾਡਾ ਕਾਫਲਾ ਟਰੈਕਟਰ ਟਰਾਲੀਆਂ ਵਾਲਾ ਵਾ। ਤਾਂ ਅਸੀਂ ਕਿਹਾ ਸੀ ਵੀ ਅਸੀਂ ਪੀਸਫੁਲੀ ਅੱਗੇ ਵਧਾਂਗੇ ਤੇ ਵਧੇ ਆ। ਆਪਣੀ ਕਾਲ ਅੱਗੇ ਵਧਣ ਦੀ ਆ, ਵਧੇ ਆ।
ਪੰਧੇਰ ਸਾਹਿਬ, ਕੋਈ ਅਲਟੀਮੇਟਮ ਜਾਂ ਕੋਈ ਦੱਸ ਕੇ ਗਏ ਸੀ? ਕਿਉਂਕਿ ਜਦੋਂ ਤੁਸੀਂ ਜਾ ਰਹੇ ਸੀ ਹਿਊਮਨ ਚੈਨ ਬਣਾ ਕੇ, ਤਾਂ ਜਿੰਨੇ ਵੀ ਕਿਸਾਨ ਲੀਡਰ ਸੀ, ਤੁਸੀਂ ਸੀ ਜਾਂ ਬਾਕੀ ਦੇ ਲੀਡਰ ਸੀ, ਸਾਰਿਆਂ ਦੇ ਉੱਪਰ ਵੀ ਗੋਲੇ ਦਾਗੇ ਗਏ।
ਹਾਂ, ਕੋਈ ਰੌਲਾ ਨਹੀਂ, ਗੋਲੇ ਤਾਂ ਦਾਗਣੇ ਸੀ, ਸਾਨੂੰ ਕੋਈ ਫਰਕ ਨਹੀਂ ਪੈਂਦਾ ਲੀਡਰ ਮਰ ਵੀ ਜਾਵੇ ਤੇ ਲੋਕ ਨਹੀਂ ਮਰਨੇ ਚਾਹੀਦੇ।
ਅਗਲਾ ਸਟੈਪ ਕੀ ਹੈ? ਕਿਉਂਕਿ ਮੀਟਿੰਗ
मीटिंग में आपने बोला कि गोले दागे जा रहे हैं, बात भी हो रही है, गोले भी दाग रहे हैं, इस बात को।
देखिए, हमने बहुत कुछ बोला उनको और आ, आप भी अभी देख रहे हैं, पीसफुली गए थे ना, कोई लड़का तो नहीं था। देश की प्रेस देख रही है, कोई पीसफुली है। अब दुनिया बताएगी मोदी जी को कि हम पीसफुली आगे बढ़ते हैं, कुछ ऐसा भी नहीं करते, फिर भी हमें हमारे ऊपर बल प्रयोग होता है। तो अब देश देखेगा।
ਇੱਕ ਪਾਸੇ ਮੋਦੀ ਗੱਲਬਾਤ ਦਾ ਨਿਯੋਤਾ ਦਿੰਦਾ, ਦੂਜੇ ਪਾਸੇ ਟੀਅਰ ਗੈਸ ਸ਼ੈਲ ਫਾਇਰ ਕਰਵਾਉਂਦਾ।
ਛਲ ਕਰਦਾ ਸਾਡੇ ਨਾਲ। ਅਸੀਂ ਦੁਨੀਆ ਨੂੰ ਵਿਖਾਉਣਾ ਚਾਹੁੰਦੇ ਵੀ ਅਸੀਂ ਗੱਲ ਤੋਂ ਵੀ ਨਹੀਂ ਭੱਜਦੇ ਹੈਗੇ ਔਰ ਅਸੀਂ ਪੀਸਫੁਲੀ। ਜਿਹੜਾ ਕਹਿੰਦੇ ਨਾ ਇਹ ਵਾਇਲੈਂਸ ਕਰਦੇ ਆ, ਹੁਣ ਵਾਇਲੈਂਸ ਸਟੇਟ ਕਰ ਰਿਹਾ ਵਾ, ਅਸੀਂ ਨਹੀਂ ਕਰ ਰਹੇ ਹੈਗੇ।
बातचीत में क्या बात हुई थी, क्या प्रपोजल दिया था?
ਹੁਣ ਮੀਟਿੰਗ
ਬਿਲਕੁਲ, ਇੱਥੇ ਵੀ ਵਰਸਾਏ ਗਏ, ਦੂਜੇ ਬੰਨੇ ਵੀ ਵਰਸਾਏ ਗਏ ਆ।
ਮੀਟਿੰਗ ਕਦੋਂ ਆ ਪੰਧੇਰ ਸਾਹਿਬ? ਕੋਈ ਕੇਂਦਰ ਸਰਕਾਰ
ਕੋਈ ਕੋਈ ਮੀਟਿੰਗ ਨਹੀਂ ਹੈਗੀ। ਦੇਖੋ, ਇਹਨਾਂ ਇਹਨਾਂ ਇਨ ਉਹ ਕਹਿੰਦੇ ਰਹਿਣ ਜੀ, ਇਹਨਾਂ ਹਲਾਤਾਂ 'ਚ ਕਾਹਦੀ ਫਿਰ ਮੀਟਿੰਗ?
ਨਹੀਂ ਮੰਤਰੀ ਵੱਲੋਂ ਬਿਆਨ ਆਇਆ ਵੀ ਸੋ ਐਲਾਨ ਬਰਕਰਾਰ ਆ ਜੀ।
ਹਾਂ, ਉਹ ਪਤਾ ਲੱਗ ਰਿਹਾ ਸਾਨੂੰ ਵੀ ਇੱਕ ਨੌਜਵਾਨ ਸਾਡੇ ਵਿੱਚ ਨਹੀਂ ਰਿਹਾ। ਮੈਂ ਪੁਸ਼ਟੀ ਨਹੀਂ ਕਰ ਸਕਦਾ ਉਹ ਗੱਲ ਦੀ, ਠੀਕ ਆ? ਫਿਰ ਇਹਨਾਂ ਹਾਲਾਤਾਂ ਵਿੱਚ ਮੀਟਿੰਗ ਠੀਕ ਨਹੀਂ ਹੈਗੀ ਸਾਨੂੰ ਲੱਗਦਾ। ਸਰਕਾਰ ਆਪਣੇ ਵੱਲੋਂ ਪੋਜੀਸ਼ਨ ਸ਼ਾਂਤ ਕਰੇ। ਦੇਖੋ, ਨਾ ਮੰਗਾਂ ਮੰਨੇ, ਸਾਨੂੰ ਜਾਣ ਤਾਂ ਜਾਵੇ ਪੀਸਫੁਲੀ। ਅਸੀਂ ਪੀਸਫੁਲੀ ਗਏ ਆ ਨਾ।
फाइनल क्या प्लान है, आप लोग जाएंगे कैसे अब?
देखिए, अभी इसके बारे में वार्ता करना, आपके साथ वादा किया था अभी किसान लीडर अगर बढ़ेंगे तो बढ़े हैं, जो हमने कंटिन्यूटी रखा है, इसके बारे में दो फोरमों ने बैठ के बात करनी है। जो लड़का उधर शहीद हुआ उसके बारे में विचार करना है, उसको कैसा करना, कौन है, कैसा घर है, जो कैजुअलिटी हुई उसके बारे में जानना है। हमने वादा किया था अगर वार्ता टूटी तो हम आगे जाएंगे, आपके सामने अब भी बोले दो बारी और जाएंगे आगे, ऐसा कोई बात नहीं।
ਆਮ ਤੌਰ ਤੇ ਇਸ ਤਰ੍ਹਾਂ ਦੀ ਸ਼ੈਲਿੰਗ ਕੀਤੀ ਜਾ ਸਕਦੀ ਹੈ ਕਿਸਾਨਾਂ ਦੇ?
ਨਹੀਂ, ਮੈਨੂੰ ਨਹੀਂ ਲੱਗਦਾ। ਜਿਹੜੇ ਹਾਈ ਕੋਰਟ ਦੇ ਵਕੀਲ ਆ ਜਾਂ ਮਾਹਰ ਨੇ, ਉਹ ਉਹਨਾਂ ਵੱਲੋਂ ਵੀ ਇਸ ਤਰ੍ਹਾਂ ਦਾ ਅਰਧ ਸੈਨਿਕ ਫੋਰਸ ਸਾਡੇ ਤੇ ਹਮਲਾ ਕਰਨੇ ਕਦੀ ਨਹੀਂ ਹੋਇਆ ਹੈਗਾ।
ਤਾਂ ਹੁਣ ਤੁਸੀਂ ਗੱਲਬਾਤ ਕੀਤੀ ਹੈ ਜਦੋਂ ਉਹਨਾਂ ਦੇ
ਅਸੀਂ ਕਿਹਾ ਜੀ ਉਹਨਾਂ, ਦੇਖੋ ਉਧਰੋਂ police ਦੇ ਅਫਸਰਾਂ ਨੇ ਕਿਹਾ ਵੀ ਤੁਹਾਡੇ ਤੇ ਗਰਬ ਆ, ਤੁਹਾਨੂੰ ਅਸੀਂ ਪਛਾਣ ਲਿਆ, ਤੁਸੀਂ ਪੰਧੇਰ ਤੇ ਡੱਲੇਵਾਲ ਜੇ ਹੈਂ, ਤੇ ਅਸੀਂ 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 ਤੁਹਾਨੂੰ ਚਾਰ ਚਾਰ ਦੀ ਇਜਾਜ਼ਤ ਦਿੰਨੇ ਆ, ਪਰ ਅਸੀਂ ਤੁਹਾਨੂੰ ਕਹਿੰਦੇ ਪਛਾਣ ਚਲੇ ਜਾਓ। ਅਸੀਂ ਕਿਹਾ ਭਾਈ ਅਸੀਂ ਅਸੀਂ ਤਾਂ ਚਾਰ ਚਾਰ ਦੀ ਹਜੇ ਮਨਜ਼ੂਰੀ ਲਈ ਨਹੀਂ ਆਪਣੇ ਕੈਡਰ 'ਚ, ਨਾ ਇਸ ਕਿਸਮ ਦਾ ਸਾਡਾ ਪ੍ਰੋਗਰਾਮ ਹੈ, ਪਰ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਇਸ ਕਿਸਮ ਦਾ ਕਰੋ। ਕੋਈ ਨਹੀਂ, ਕੋਈ ਨਹੀਂ।
ਤਾਂ ਫਿਰ ਤੋਂ ਸ਼ੈਲਿੰਗ ਹੋਣੀ ਸ਼ੁਰੂ ਹੋ ਗਈ ਆ, ਫਿਰ ਤੋਂ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਕਿਸਾਨਾਂ ਦੇ ਉੱਪਰ ਲਗਾਤਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਇੱਕ ਪਾਸੇ ਹੁਣੇ ਹੁਣੇ ਹੀ ਗੱਲ ਕਰਕੇ ਆਇਆ ਕਿਸਾਨ ਲੀਡਰ, ਪਰ ਉਸ ਤੋਂ ਬਾਅਦ ਹੁਣ ਫਿਰ ਫਿਰ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਆ। ਤਾਂ ਇੱਕ ਪਾਸੇ ਗੱਲਬਾਤ ਵੀ ਚੱਲ ਰਹੀ ਆ ਔਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ।